ਮੱਕੀ ਦੀ ਫਸਲ ਤੇ ਮੀਂਹ ਦੀ ਮਾਰਨੇ ਜਿੱਥੇ ਕਿਸਾਨਾਂ ਦੀ ਫਸਲ ਮੰਡੀਆਂ ਵਿੱਚ ਰੋਲ ਦਿੱਤੀ ਉੱਥੇ ਝੋਨੇ ਦੀ ਫਸਲ ਤੇ ਮਾਰ ਪੈਣ ਦੀ ਤਿਆਰੀ ਹੈ ਇਹ ਮਾਮਲਾ ਹੈ ਇਲਾਕੇ ਵਿੱਚ ਨਵੀਂ ਬੀਜੀ ਗਈ ਝੋਨੇ ਦੀ ਪੀਆਰ 131 ਬੀਜ ਦੇ ਝੋਨੇ ਦੀ ਪੀਆਰ 131 ਬੀਜ ਤੇ ਬੋਨਾ ਵਾਇਰਸ ਨੇ ਹਮਲਾ ਕਰ ਦਿੱਤਾ ਜਿਸ ਕਾਰਨ ਇਲਾਕੇ ਦੇ ਸਬੰਧਤ ਕਿਸਾਨਾਂ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਹੈ ਉਹਨਾਂ ਦਾ ਕਹਿਣਾ ਹੈ ਕਿ ਇਸ ਵਾਇਰਸ ਦੇ ਨਾਲ ਕਿਸਾਨਾਂ ਨੂੰ ਵੱਡਾ ਨੁਕਸਾਨ ਹੋਵੇਗਾ ਜੇਕਰ ਜੋ ਗਿਆ ਕਿ ਸਾਲ 2022 ਵਿੱਚ ਵੀ PR131 ਵਾਇਰਸ ਦਾ ਸ਼ਿਕਾਰ ਹੋਇਆ ਸੀ ਜਿਸ ਕਾਰਨ ਇਹ ਬੀਜ ਬਹੁਤ ਚਰਚਾ ਵਿੱਚ ਆਇਆ ਸੀ ਅਸੀਂ PAU ਦੀ ਰეკਮੈਂਡੇਸ਼ਨ ਤੇ ਸਾਡੇ KBK ਦੇ ਕਹਿਣ ਤੇ ਖੇਤੀਬਾੜੀ ਵਿਭਾਗ ਦੇ ਕਹਿਣ ਤੇ PR131 ਵੈਰੈਟੀ ਆ ਜਿਹੜੀ ਯੂਨੀਵਰਸਿਟੀ ਵੱਲੋਂ PAU ਲੁਧਿਆਣਾ ਵੱਲੋਂ ਰეკਮੈਂਡੇਸ਼ਨ ਆ ਉਹ ਅਸੀਂ ਆਪਣੇ ਖੇਤਾਂ ਦੇ ਵਿੱਚ ਲਾਈ ਸੀ ਲੇਕਿਨ ਬੜੇ ਦੁਖੀ ਮਨ ਵਾਲੇ ਕਹਿਣਾ ਪੈ ਰਿਹਾ ਹੈ ਕਿ ਸਾਡੀ ਜਿਹੜੀ PR131 ਸੀ PR121 PR128 ਇਹਨੂੰ ਜਿਹੜਾ ਆਪਾਂ ਬੋਨਾ ਬੂਟਾ ਕਹਿੰਦੇ ਆ ਚਾਈਨਾ ਵਾਇਰਸ ਦੇ ਨਾਮ ਨਾਲ ਜਿਹੜਾ ਕਿ ਹੈਗਾ ਉਹ ਸਾਡੇ ਖੇਤਾਂ ਵਿੱਚ ਆ ਚੁੱਕਿਆ ਹੈ ਪਿਛਲੇ ਇੱਕ ਹਫ਼ਤੇ ਤੋਂ ਸੌਰੀ ਚਾਰ ਪੰਜ ਦਿਨ ਤੋਂ ਅਸੀਂ ਲਗਾਤਾਰ ਖੇਤ ਆਪਣੇ ਦੇਖ ਰਹੇ ਹਾਂ ਜਿਹੜੇ ਡੇਲੀ ਉਹ ਬੂਟੇ ਵੱਧਦੇ ਜਾ ਰਹੇ ਨੇ ਸਾਨੂੰ ਡਰ ਹੈ ਕਿ ਆਉਣ ਵਾਲੇ 2-4 ਦਿਨਾਂ 'ਚ ਸਾਡੇ ਖੇਤਾਂ ਦੇ ਖੇਤ ਜਿਹੜੇ ਖਾਲੀ ਹੋ ਜਾਣਗੇ ਇਹਦੀ ਪਛਾਣ ਕਿਸ ਤਰ੍ਹਾਂ ਦੀ ਵੀ ਹੈ ਜੀ ਇਹਦੀ ਪਛਾਣ ਆ ਜੀ ਇਹ ਦੂਜੇ ਬੂਟੇ ਨਾਲੋਂ ਬੂਟਾ ਛੋਟਾ ਰਹਿ ਜਾਂਦਾ ਗ੍ਰੋਥ ਨਹੀਂ ਹੋ ਰਹੀ ਇੱਕ ਦੇਖਣੇ ਉੱਪਰ ਪੀਲੇ ਵੀ ਹੋ ਰਹੇ ਨੇ ਪੀਲੇ ਵੀ ਹੋ ਰਹੇ ਨੇ ਉਹ ਕਮੀ ਹੈ ਪਤਾ ਨਹੀਂ ਹੁਣ ਕੀ ਹੈ ਅਸੀਂ ਖੇਤੀਬਾੜੀ ਵਾਲਿਆਂ ਨੇ ਵੀ ਗੱਲਬਾਤ ਕਰੀ ਸੀ ਉਹਨਾਂ ਨੇ ਸਾਨੂੰ ਸਪਰੇਅ ਦੱਸੀਆ ਪਰ ਖੇਤੀਬਾੜੀ ਡਿਪਾਰਟਮੈਂਟ ਕਹਿ ਰਿਹਾ ਵੀ ਇਹਦਾ ਪੱਕਾ ਹੱਲ ਕੋਈ ਨਹੀਂ ਇਹ ਇਨਾ ਝਾੜੂ ਫਰਕੂ ਇਹਦਾ ਘੱਟੋ ਘੱਟ 15 ਤੋਂ 20 ਕੁਇੰਟਲ ਕਿਲੇ ਮਗਰ ਕਿਲੇ ਲੋ ਤੁਸੀਂ ਕਿੰਨੇ ਕਿਲੇ ਬੀਜੇ ਨੇ ਮੇਰੇ ਖੋਦ ਦੇ 17 ਏਕੜ ਨੇ ਮੇਰੇ ਨਾਲ ਭਾਈ ਸਾਹਿਬ ਖੜੇ ਨੇ ਇਹਨਾਂ ਦੇ 8 ਏਕੜ ਨੇ ਵੀਰ ਦੇ 6 ਏਕੜ ਨੇ ਮਤਲਬ ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਇਹ ਜਿਹੜੀ ਬਿਮਾਰੀ ਸ਼ੁਰੂ ਹੋਈ ਆ 100 ਕਿਲਿਆ ਇਹਦੀ ਲਪੇਟ ਚ ਐ ਤੇ ਆਲੇ-ਦਾਲੇ ਸਾਨੂੰ ਫੋਨ ਆਉਂਦੇ ਨੇ ਫਾਰਮਰਾਂ ਦੇ ਹਰੇਕ ਪਿੰਡ ਦੇ ਵਿੱਚ 50 ਤੋਂ 70 ਕਿਲਿਆਂ ਦਾ ਜਿਹੜਾ ਨੁਕਸਾਨ ਐ ਸਾਨੂੰ ਡਰ ਇਹ ਸਾਨੂੰ ਹੁਣ ਇਹ ਖਦਸ਼ਾ ਵੀ ਸਾਨੂੰ ਇਹ ਜੀਰੀ ਬੋਣੀ ਪੈ ਸਕਦੀ ਐ ਇਹਦੇ ਬਾਰੇ ਗੱਲ ਕੀਤੀ ਜਿਹੜਾ ਤੁਸੀਂ ਵੀ ਸਾਡੀ ਕੱਲ ਗੱਲ ਹੋਈ ਅੱਜ ਫੋਨ ਵੀ ਆਏ ਨੇ ਕੇਵੀਕੇ ਤੋਂ ਡਾਕਟਰ ਜੀ ਆ ਰਹੇ ਨੇ ਹੁਣੇ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਆ ਖੇਤੀਬਾੜੀ ਈਡੀਓ ਈਓ ਸਾਹਿਬ ਦਾ ਵੀ ਫੋਨ ਆਇਆ ਉਹ ਵੀ ਆ ਰਹੇ ਨੇ ਪਰੰਤੂ ਪ੍ਰੋਬਲਮ ਇਹ ਹੈ ਵੀ ਇਹ ਬ੍ਰੈਡੀ ਹੈ ਜਿਹੜੀ ਇਹ 2022 ਦੇ ਵਿੱਚ ਯੂਨੀਵਰਸਿਟੀ ਨੇ ਲਾਂਚ ਕੀਤੀ ਸੀ 2022 ਦੇ ਵਿੱਚ ਇਹਨੂੰ ਇੰਨਾ ਵਾਇਰਸ ਆ ਗਿਆ ਸੀ ਇਹ ਖੇਤਾਂ ਦੇ ਖੇਤ ਖਾਲੀ ਹੋ ਗਏ ਸੀ ਇਹਦਾ ਕੋਈ ਹੱਲ ਨਹੀਂ ਸੀ ਦੁੱਖ ਦੀ ਗੱਲ ਇਹ ਹੈ ਵੀ ਕਰੋੜਾ ਰੁਪਇਆ ਖੇਤੀਬਾੜੀ ਵਿਭਾਗ ਕੋਲ ਕੇਬੀਕੇ ਕੋਲ ਸੈਂਟਰ ਗਵਰਨਮੈਂਟ ਵੱਲੋਂ ਪੰਜਾਬ ਗਵਰਨਮੈਂਟ ਵੱਲੋਂ ਰਿਸਰਚ ਲਈ ਆਉਂਦਾ ਲੇਕਿਨ ਇਹ ਕਿਸਾਨਾਂ ਤੇ ਐਕਸਪੈਰੀਮੈਂਟ ਕੀਤਾ ਜਾਂਦਾ ਜਦੋਂ ਮੈਂ ਕੱਲ ਡਾਕਟਰ ਸਾਹਿਬਾ ਨਾਲ ਗੱਲ ਕੀਤੀ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਇਹਦਾ ਸਾਡੇ ਕੋਲ ਪੱਕਾ ਹੱਲ ਕੋਈ ਨਹੀਂ ਇਹ ਫਿਰ ਵੇਚ ਕਿਉਂ ਰਹੇ ਇਹਨਾਂ ਦੀ ਹੱਲੇ ਨਹੀਂ ਕੋਈ ਅਸੀਂ ਪੂਸ਼ਾ ਲਾਉਂਦੇ ਸੀਗੇ ਤੇ ਹਾਈਬ੍ਰਿਡ ਵੈਰਾਈਆਂ ਲਾਉਂਦੇ ਸੀ ਜਿਹੜੇ ਖੇਤਾਂ 'ਚ ਖੜੇ ਆ ਪਿਛਲੇ ਸਾਲ ਅਸੀਂ ਹਾਈਬ੍ਰਿਡ ਲਾਈ ਆ ਸਾਨੂੰ ਬਹੁਤ ਵਧੀਆ ਹਾਈਲਡ ਆ ਪਰੰਤੂ ਅੱਜ ਭਰੇ ਮਨ ਨਾਲ ਕਹਿ ਰਹੇ ਆ ਸਰਕਾਰ ਦੇ ਕਹਿਣ ਤੇ ਖੇਤੀਬਾੜੀ ਵਿਭਾਗ ਦੇ ਕਹਿਣ ਤੇ ਯੂਨੀਵਰਸਿਟੀ ਦੇ ਕਹਿਣ ਤੇ ਅਸੀਂ ਇਹ ਪੀਆਰ 131 ਵੈਰਾਈ ਲਾਈ ਆ ਜਿਹੜੇ ਕਿ ਅੱਜ ਸਾਨੂੰ ਅਜਾੜੇ ਵੱਲ ਨੂੰ ਲਿਜਾ ਰਹੀ ਆ ਫਸਟ ਟਾਈਮ ਲਾਇਆ ਤੁਸੀਂ ਇਹ ਮੈਂ 2022 ਦੇ ਵਿੱਚ ਲਾਈ ਸੀ ਉਦੋਂ ਬਾਅਦ ਦੋ ਕਿਲ ਆਏ ਸੀ ਜਦੋਂ ਬਿਮਾਰੀ ਆ ਗਈ ਅਸੀਂ ਬੰਦ ਕਰਤੀ ਸਾਨੂੰ ਪਿਛਲੇ 1 ਸਾਲ ਤੋਂ ਯੂਨੀਵਰਸਟੀਆਂ ਕੈਂਪ ਲਾ ਲਾ ਕੇ ਮਤਲਬ ਮੇਲਿਆਂ ਦੇ ਵਿੱਚ 131 ਨੂੰ ਪ੍ਰਮੋਟ ਕਰ ਰਹੀ ਆ ਕੀ ਸਮਝਾਦੇ ਕੀ ਸੀ ਇਹ ਇਹ ਕਹਿੰਦੇ ਸੀ ਬਹੁਤ ਵਧੀਆ ਵੈਰਾਈਟੀ ਆ ਈਲਡ ਬਹੁਤ ਆਊਗੀ ਪਾਣੀ ਦੀ ਬੱਚਤ ਆ ਸਮੇਂ ਦੀ ਬੱਚਤ ਆ ਅਰ ਬਿਮਾਰੀਆਂ ਤੋਂ ਰਹਿਤ ਆ ਪਰ ਜਿਹੜਾ ਨੁਕਸਾਨ ਹੋ ਰਿਹਾ ਕਿਸਾਨ ਦਾ ਇਹ ਤੇ ਹੁਣ ਅਸੀਂ ਪੁੱਛਦੇ ਆਂ ਵੀ ਇਹਦਾ ਹੱਲ ਕੀ ਆ ਹੱਲ ਉਹੀ ਨਾਰਮਲ ਆ ਜੀ ਕਹਿੰਦੇ 부ਝੇ ਪਟਾ ਦਿਓ ਹੁਣ ਮੇਰੇ ਖੇਤ ਦੇ ਵਿੱਚ 30% ਬਿਮਾਰੀ ਆ 30% ਬੂਟਾ ਮੈਂ ਕਿਵੇਂ ਪਟਾਉਂਗਾ ਲੇਬਰ ਦੀ ਕੋਸਟ ਕੀ ਕਰੂੰਗਾ 12 ਤੋਂ 15000 ਮੈਂ ਇਹਦੇ ਤੇ ਖਰਚ ਕਰ ਚੁੱਕਿਆ 35 ਦਿਨ ਦੀ ਇਹ ਜਿਰੀ ਮੇਰੀ ਹੋ ਚੁੱਕੀ ਆ ਹੁਣ ਤਾਂ ਮੈਂ ਇਹਨੂੰ ਵਾਹ ਨਹੀਂ ਸਕਦਾ ਜੇ ਬਾਹੂਗਾ ਤਾਂ ਮੇਰੇ ਕੋਲ ਪਨੀਰੀ ਨਹੀਂ ਹੈਗੀ ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਜਿਹੜੀਆਂ ਵੈਰਾਈਟੀਆਂ ਤੁਹਾਡੇ ਖੇਤੀਬਾੜੀ ਵਿਭਾਗ ਤੁਹਾਡੀ ਯੂਨੀਵਰਸਿਟੀ ਸਾਨੂੰ ਦੇ ਰਹੀ ਆ ਤਾਂ ਉਹਨੂੰ ਬਿਮਾਰੀ ਇੰਨੀ ਜ਼ਿਆਦਾ ਲੱਗ ਰਹੀ ਆ ਸਾਡੇ ਖੇਤਾਂ ਦੇ ਖੇਤ ਖਾਲੀ ਹੋ ਚੁੱਕੇ ਨੇ ਅਸੀਂ ਇਹ ਚਾਹੁੰਦੇ ਆ ਸਰਕਾਰ ਨੂੰ ਅਪੀਲ ਕਰਦੇ ਆ ਵੀ ਸਾਡਾ ਹੱਲ ਕੀਤਾ ਜਾਵੇ ਸਾਡੀ ਸੁਣਵਾਈ ਜਾਵੇ ਕਿਸਾਨ ਨੂੰ ਕਿਸਾਨ ਤੇ ਐਕਸਪੈਰੀਮੈਂਟ ਨਾ ਕੀਤਾ ਜਾਵੇ ਇਹ ਕਿੰਨੇ ਦਿਨ ਦੀ ਫਸਲ ਹੋਗੀ ਇਹ 35 ਦਿਨ ਦੀ ਫਸਲ ਹੋਗੀ ਮੇਰੇ ਵੀ ਲੱਗੀ ਹੋਈ ਆ ਜੀ ਇਹ ਬਿਮਾਰੀ ਜੀ ਬਹੁਤ ਜ਼ਿਆਦਾ ਹੁਣ ਇਸ ਟਾਈਮ ਮੌਜੂਦਾ ਬਿਮਾਰੀ ਪਈ ਹੋਈ ਹੈ ਜੀ ਮੇਰੇ ਕੋਲ ਜੀ 15 ਕਿੱਲੇ ਨੇ ਖੋਦਦੇ ਜੀ 2022 ਸੀ ਵੀ ਲਾਇਆ ਸੀ ਹਾਂਜੀ ਲਾਇਆ ਸੀਗਾ ਜੀ ਤੇ ਹੁਣ ਤੁਸੀਂ ਜਿਹੜਾ ਬੀਲ ਲਾਇਆ ਕਿਹਦੇ ਖੇਤ ਲੈ ਇਹ ਯੂਨੀਵਰਸਿਟੀ ਜੀ ਜਿਵੇਂ ਆਪਾਂ ਮੇਲਿਆਂ ਤੇ ਕਿਤੇ ਵੀ ਜਾਣਿਆ ਜੀ ਉਹ ਆਪ ਕਹਿ ਰਹੇ ਨੇ ਵੀ ਇਹ ਬੀਲ ਆਓ ਅਸੀਂ ਇਹਦੀ ਸਾਰੀ ਕੁਛ ਵੀ ਪਾਣੀ ਦੀ ਬਚਤ ਸਾਰਾ ਕੁਛ ਵੀ ਸਾਡੇ ਵੱਲੋਂ ਬਹੁਤ ਵਧੀਆ ਵੀ ਹੈ ਜੀ ਤੇ ਕੀ ਕਹਿਣਾ ਚਾਹਦੇ ਹੋ ਜੀ ਮੰਨ ਕੇ ਰੱਖੋ ਇਹ ਜੀ ਹੁਣ ਇਹਦਾ ਕੋਈ ਹੱਲ ਨਹੀਂ ਹੈਗਾ ਜੀ ਹੁਣ ਪੁੱਛਦੇ ਆ ਹੁਣ ਕੋਈ ਇਹ ਤੋਂ ਕੁਝ ਵੀ ਕੋਈ ਜਵਾਬ ਨਹੀਂ ਦੇ ਰਿਹਾ ਵੀ ਕੀ ਹੋ ਗਿਆ ਹੁਣ ਸਾਡਾ ਤਾਂ ਖਰਚਾ ਹੋਇਆ ਹੋਇਆ ਇਸ ਟਾਈ ਨਾ ਅਸੀਂ ਇਹਨੂੰ ਬਾਹ੍ਹ ਸਕਦੇ ਆ ਜੀ ਮੰਗ ਕੀ ਰੱਖਦੇ ਆ ਮੰਗ ਜੀ ਹੁਣ ਇਹਦਾ ਕੋਈ ਹੱਲ ਤਾਂ ਹੋਣਾ ਚਾਹੀਦਾ ਜੀ ਜਦ ਆਪ ਹੁਕਾਇਰੇ ਨੇ ਵੀ ਹਾਂ ਵੀ ਸਾਡੇ ਕਹੇ ਤੇ ਆ ਜੀਰੀ ਲਾਓ ਲਾਓ ਪੂਸ਼ਾ ਲਾਉਂਦੇ ਸੀਗੇ ਜੀ ਬਹੁਤ ਵਧੀਆ ਰਹੀ ਆ ਜੀ ਇਸ ਸਬੰਧ ਵਿੱਚ ਖੇਤੀ ਵਿਗਿਆਨ ਕੇਂਦਰ ਸਮਰਾਲਾ ਦੇ ਇੰਚਾਰਜ ਡਾਕਟਰ ਵਿਪਨ ਰਾਮਪਾਲ ਦਾ ਕਹਿਣਾ ਹੈ ਕਿ ਸਾਨੂੰ ਕਈ ਕਿਸਾਨਾਂ ਦੀਆਂ ਸ਼ਿਕਾਇਤਾਂ ਆਈਆਂ ਹਨ ਕਿ ਝੋਨੇ ਨੂੰ ਬੋਨਾ ਵਾਇਰਸ ਲੱਗਿਆ ਹੈ ਪੀੜਿਤ ਕਿਸਾਨਾਂ ਨੂੰ ਅਸੀਂ ਸਪਰੇਅ ਕਰਨ ਲਈ ਕਿਹਾ ਜਿਸ ਨਾਲ ਇਸ ਤੇ ਰੋਕਥਾਮ ਹੋਈ ਹੈ ਇਹਨਾਂ ਬੂਟਿਆਂ ਦੇ ਕੁਝ ਸਿੰਪਲ ਲਏ ਗਏ ਹਨ ਜਿਨ੍ਹਾਂ ਤੇ ਸਰਚ ਕੀਤੀ ਜਾ ਰਹੀ ਹੈ ਦੇ ਵਿੱਚ ਕੋਈ ਏਡੀ ਮਤਲਬ ਬੂਟੇ ਜਿਹੜੇ ਛੋਟੇ ਹੈਗੇ ਮੈਂ ਦੇਖਿਆ ਅਕਿਨ ਕੀ ਹੈ ਕਿ ਛੋਟੇ ਬੂਟੇ ਦੇ ਕਈ ਕਾਰਨ ਹੁੰਦੇ ਆ ਜ਼ਿੰਕ ਦੀ ਵਿਕਾਟ ਹੋ ਜਾਂਦੀ ਹੈ ਜਦੋਂ ਮੀਂਹ ਜਿਆਦਾ ਪੈਠ ਕੀ ਪਏ ਉਹਨੂੰ ਜ਼ਿੰਕ ਦੀ ਵਿਕਾਟ ਹੁੰਦੀ ਹੈ ਦੂਜੀ ਗੱਲ ਹੈ ਵੀ ਜਦ ਬੌਣੇ ਬੂਟੇ ਜਦ ਫਾਰਮਰ ਕਹਿ ਰਿਹਾ ਵੀ ਕਈ ਖੇਤਾਂ ਵਿੱਚ ਪ੍ਰੋਬਲਮ ਆ ਰਹੀ ਹੈ ਉਹਨਾਂ ਸਪਰੇਅ ਵੀ ਕੀਤੀ ਹੈ ਕੁਝ ਫਾਰਮਰ ਕਹਿੰਦੇ ਵੀ ਸਪਰੇਅ ਕੀਤੀ ਉਹਨਾਂ ਕੰਟਰੋਲ ਵੀ ਹੋਇਆ ਸੋ ਅਹੀ ਇਹ ਬੂਟੇ ਅਸੀਂ ਨਾਲ ਲੈ ਕੇ ਜਾਵਾਂਗੇ ਕਿਉਂਕਿ ਇਹ 3 ਦਿਨ ਦਾ ਪ੍ਰੋਸੈਸ ਹੈ ਜੀ ਵਾਇਰਸ ਜੇਕਰ ਹੈਗਾ ਆ ਉਹਦਾ 3 ਦਿਨ ਦੇ ਵਿੱਚ ਪਤਾ ਲੱਗ ਜਾਊਗਾ ਵੀ ਇਹ ਚ ਵਾਇਰਸ ਵਾਕੇ ਹੈ ਕਿ ਨਹੀਂ ਹੈ ਕਿਉਂਕਿ ਮੈਨੂੰ ਅਜੇ ਨਾ ਜਦੋਂ ਮੈਂ ਇਹ ਕਰਕੇ ਜਦੋਂ ਪਹਿਲਾਂ ਮੈਂ ਆਇਆ ਸੀਗਾ ਮੈਂ ਬੂਟੇ ਪੱਟ ਪੱਟ ਕੇ ਵੀ ਦੇਖਿਆ ਮੈਨੂੰ ਅਜੇ ਟਿੱਡਾ ਨਹੀਂ ਦੇਖਿਆ ਹੋ ਸਕਦਾ ਜਦੋਂ ਉਹ ਕਹਿ ਰਹੇ ਸੀ ਜਦੋਂ ਵੀ ਮੇਰੀ ਇੱਕ ਸਪਰੇ ਹੋ ਗਈ ਹੈ ਦੂਜੀ ਮੈਂ ਰਿਪੀਟ ਕਰਨੀ ਹੈ ਤੇ ਉਹਦਾ ਸ਼ਾਇਦ ਕੰਟਰੋਲ ਵੀ ਹੋਇਆ ਹੋਊਗਾ ਉਹ ਕਹਿੰਦੇ ਵੀ ਮੇਰਾ ਰੁਕ ਗਿਆ ਫਾਰਮਰ ਦਾ ਕਹਿਣਾ ਵੀ ਸੀ ਕਿ ਮੇਰਾ ਰੁਕ ਗਿਆ ਹੁਣ ਦੂਜੇ ਫਾਰਮਰ ਵੀ ਹੈਗੇ ਸੀ ਕਹਿੰਦੇ ਵੀ ਕੁਝ ਹੋਰ ਇਹ ਵੈਰਾਈਟਲ ਸਪੈਸੀਫਿਕ ਨਹੀਂ ਆ ਕਿ ਕਿਸੇ ਵੈਰਾਈਟੀ ਨੂੰ ਆਉਂਦਾ ਜਾਂ ਨਹੀਂ ਆਉਂਦਾ ਜੇ ਕਿਤੇ ਆਇਆ ਤੇ ਉਸੇ ਕਰਕੇ ਕਹਿੰਦੇ ਟਿੱਡਾ ਜਿਹੜਾ ਉਹ ਅੱਗੇ ਫਲਾਉਂਦਾ ਤੇ ਪਹਿਲਾਂ 2022 ਚ ਵੀ ਇਹੀ ਪ੍ਰੋਬਲਮ ਆਈ ਸੀ ਕਹਿੰਦੇ ਹੁਣ ਦੁਬਾਰਾ ਫੇਰ ਹੋ ਰਹੀ ਹੈ ਕਿ ਇਸ ਇਲਾਕੇ ਦੇ ਜਿਹੜਾ ਪਿੰਡ ਦੇ 100 ਕਿੱਲਾ ਲਾਇਆ ਹੋਇਆ ਤੇ ਜ਼ਿੰਮੇਦਾਰ ਕਹ ਰਹੇ ਵੀ ਜੇ ਤੱਕ ਪਰਪਾਈਪੌਨ ਡੂ ਜੇ ਵਾਇਰਸ ਨਹੀਂ ਜਾਂਦਾ ਨਹੀਂ ਉਹੀ ਮੈਂ ਕਹਾਂ ਜਿੱਥੇ ਕਿਤੇ ਇਹ ਪ੍ਰੋਬਲਮ ਆਈ ਸੀ ਇਹ ਕਹਿੰਦੇ ਸਪਰੇ ਨਾਲ ਹੱਲ ਹੈਗਾ ਜੇ ਟਿੱਡੂ ਵਾਇਰਸ ਹੈਗਾ ਟਿੱਡਾ ਨਾਲ ਟਿੱਡੇ ਦੀ ਸਪਰੇ ਕਰ ਦੇਣਾ ਜਹੀ ਬਸਿਕ ਟਿੱਡੇ ਦੀ ਸਪਰੇ ਹੈ ਜੇ ਹੁੰਦੀ ਆ ਤੇ ਉਹਦਾ ਕੰ ਤੇ ਰੁਕਦਾ ਵੀ ਇਹ ਸਿਸਟਮ ਦੇ ਵਿੱਚ ਜੇ ਕਿਤੇ ਬੂਟਾ ਉਹੀ ਕਹਿੰਦਾ ਅਸੀਂ ਬੂਟੇ ਲੈ ਕੇ ਚੱਲੇ ਆ ਮੈਨੂੰ ਵੀ ਇਹ ਜੇ ਕਲੀਅਰ ਨਹੀਂ ਹੈ ਕਿ ਵੀ ਕਿਸ ਕਾਰਨ ਹੈ ਛੋਟਾ ਬੂਟਾ ਛੋਟੇ ਬੂਟੇ ਕਈ ਕੰਦ ਅਸਨ ਜਿੰਕ ਦੀ ਘਾਟ ਹੈ ਜਾਂ ਕਿਸੇ ਹੋਰ ਬਿਮਾਰੀ ਹੋ ਸਕਦੀ ਹੈ ਜੇ ਕਿ ਮੀਂਹ ਜਿਆਦਾ ਪਏ ਤੁਹਾਨੂੰ ਪਤਾ ਹੈ ਕੋਈ ਲੀਚਿੰਗ ਹੋ ਗਈ ਹੈ ਕੋਈ ਚੀਜ਼ ਕਿਸੇ ਦੀ ਘਾਟ ਹੋ ਸਕਦੀ ਹੈ ਅਸੀਂ ਉਹ ਚੈੱਕ ਕਰ ਲਾਂਗੇ ਸਾਡਾ ਖਸ਼ਤ ਹੈ ਵੀ ਜੇ ਕੋਈ ਵਾਇਰਸ ਨਾ ਹੀ ਹੋਵੇ ਤੇ ਵਧੀਆ ਗੱਲ ਹੈ ਬਾਕੀ ਜਿਹੜੀ ਚੀਜ਼ਾਂ ਹੋਣਗੀਆਂ ਉਹ ਯੂਨੀਵਰਸਿਟੀ ਦੇ ਕੇਵੀਕੇ ਕਿਵੇਂ ਹੱਲ ਕਰੂਗੀ ਨਹੀਂ ਕੇਵੀਕੇ ਯੂਨੀਵਰਸ ਇਕੱਠੀ ਹੈ ਜੇ ਮੈਂ ਯੂਨੀਵਰਸਿਟੀ ਜਾਂ ਵਰਡ ਯੂਜ਼ ਕਰ ਰਿਹਾ ਉਹਦੇ ਵਿੱਚ ਕੋਈ ਦੂਜਾ ਉਹ ਆਧਾਰਾ ਇੱਕੋ ਹੀ ਆ ਸੋਲੂਸ਼ਨ ਕਿਵੇਂ ਕਰੇਗੀ ਸੋਲੂਸ਼ਨ ਹੀ ਹੋਈ ਹੈ ਅਭੀ ਮੈਂ ਤੁਹਾਨੂੰ ਦੱਸਿਆ ਨਾ ਤੁਹਾਨੂੰ ਕਿ ਜੇਕਰ ਕਿਤੇ ਪ੍ਰੋਬਲਮ ਹੈਗੀ ਆ ਜੇ ਕਿ ਵਾਇਰਸ ਵੀ ਹੈਗੀ ਜੇ ਵਾਇਰਸ ਹੋ ਗਈ ਹੈ ਤੇ ਉਹ ਉਹ ਜਿੱਥੇ ਜਿੱਥੇ ਬੂਟੇ ਹੁੰਦੇ ਆ ਉਹਨਾਂ ਨੂੰ ਦਬ ਪਾੜ ਦਿੰਦੇ ਆ ਅੱਗੇ ਵਧਣ ਤੋਂ ਰੋਕਣ ਲਈ ਇਹੋ ਸਪਰੇਅ ਕਹਿੰਦੇ ਆ ਵੀ ਜਿਹੜਾ ਉਹ ਟਿੱਡੀਆਂ ਦੀ ਸਪਰੇਅ ਬੇਸਿਕਲੀ ਆ ਉਹ ਠੀਕ ਹੈ ਉਹਨਾਂ ਕੰਟਰੋਲ ਹੁੰਦੀ ਹੈ ਕਈ ਵ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ